ਮੈਨੂੰ ਇੱਕ ਵਾਰ ਬੱਚੇ ਨੇ ਸਵਾਲ ਪੁੱਛਿਆ ਕਿ ਸਰ, ਕੀ ਗਰੰਟੀ ਹੈ ਤੁਹਾਡੀ ਕਿ ਮੈਂ ਤੁਹਾਡੇ ਕੋਲ ਪ੍ਰੈਕਟਿਸ ਕਰਕੇ ਪੰਜਾਬ ਪੁਲਿਸ ਦੀ ਵਰਦੀ ਪਾਉਣ ਦਾ ਸੁਪਨਾ ਜਿਹੜਾ ਪੂਰਾ ਕਰ ਲੂੰਗਾ? ਮੈਂ ਉਹਨੂੰ ਕਿਹਾ, ਦੇਖ ਬੇਟਾ, ਮੈਂ ਗਰੰਟੀ ਨਹੀਂ ਦੇ ਸਕਦਾ ਇਸ ਚੀਜ਼ ਦੀ ਕਿ ਤੂੰ ਮੇਰੇ ਤੋਂ ਸਿੱਖ ਕੇ ਪ੍ਰੈਕਟਿਸ ਕਰਕੇ ਵਰਦੀ ਪਾ ਸਕਦਾ, ਬਟ ਮੈਂ ਇੰਨੀ ਗਰੰਟੀ ਜ਼ਰੂਰ ਦਿੰਦਾ, ਬਟ ਜੇ ਤੂੰ ਮੇਰੇ ਤੋਂ ਨਾ ਸਿੱਖ ਸਕਿਆ ਤਾਂ ਦੁਨੀਆ 'ਚ ਹੋਰ ਕਿਤੋਂ ਵੀ ਨਹੀਂ ਸਿੱਖ ਸਕਦਾ, ਕੁਝ ਵੀ ਨਹੀਂ ਕਰ ਸਕਦਾ ਹੈਗਾ। ਇਹ ਮੈਂ ਆਨਲਾਈਨ ਵੀ ਕਹਿਣਾ ਜੀ, ਮੇਰੇ ਤੋਂ ਟ੍ਰੇਨਿੰਗ ਕਰੋਗੇ ਤਾਂ 101% ਫਿਜ਼ੀਕਲ ਦੀ ਗਰੰਟੀ ਹੈ। ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਐਂਡ ਇੰਸਟ੍ਰਕਟਰ। ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪੁਲਿਸ ਦੀ ਭਰਤੀ ਜ਼ੋਰਾਂ ਤੇ ਹੈ ਤੇ ਸਾਰੇ ਬੱਚੇ ਮਿਹਨਤ ਕਰਨ ਲੱਗੇ ਹੋਏ ਨੇ ਕਿ ਅਸੀਂ ਇਸ ਵਾਰ ਪੰਜਾਬ ਪੁਲਿਸ ਦੀ ਵਰਦੀ ਹੈ ਜਿਹੜੀ ਲੈਣੀ ਹੈ ਤੇ ਸੁਪਨਾ ਅਸੀਂ ਵਰਦੀ ਪਾਉਣ ਦਾ ਪੂਰਾ ਕਰਨਾ ਹੈ। ਤੁਹਾਡੇ ਇਸੇ ਸੁਪਨੇ ਪੂਰਾ ਕਰਨ ਦੇ ਲਈ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵੱਲੋਂ ਇੱਕ ਹੋਰ ਬੈਚ ਹੈ ਜਿਹੜਾ ਚਲਾਇਆ ਜਾ ਰਿਹਾ ਹੈ। ਇਹ ਬੈਚ 1 ਮਈ ਤੋਂ ਲੈ ਕੇ 10 ਮਈ ਤੋਂ ਐਡਮਿਸ਼ਨ ਇਹਦੀਆਂ ਹੋਣਗੀਆਂ ਤੇ ਸਪੈਸ਼ਲੀ ਫॉर ਗਰਲਸ ਇਹਦਾ ਬੈਚ ਹੈ ਇਹ। ਸਭ ਤੋਂ ਪਹਿਲਾਂ ਤਾਂ ਗਰਲਸ ਦੀ ਆਪਾਂ ਐਡਮਿਸ਼ਨ ਕਰਨੀ ਹੈ ਇਹਦੇ ਵਿੱਚ। ਦੋਸਤੋ, ਅਕੈਡਮੀ ਬਾਰੇ ਦੱਸ ਦੇਣਾ ਚਾਹੁੰਦਾ ਕਿ ਆਪਾਂ ਇੱਥੇ ਪੰਜਾਬ ਪੁਲਿਸ ਦੇ ਫਿਜ਼ੀਕਲ ਟ੍ਰੇਨਿੰਗ ਦੇ ਨਾਲ ਨਾਲ ਐਗਜ਼ਾਮ ਦੀ ਵੀ ਤਿਆਰੀ ਹੈ ਜਿਹੜੀ ਨਾਲ ਨਾਲ ਕਰਾਉਂਦੇ ਹਾਂ ਤੇ ਬਹੁਤ ਹੀ ਘੱਟ ਇਸ ਤਰ੍ਹਾਂ ਦੇ ਤੁਹਾਨੂੰ ਮਿਲੇਗਾ ਜਿੱਥੇ ਕਿ ਤੁਹਾਨੂੰ ਦੋਨੋਂ ਚੀਜ਼ਾਂ ਦੀ ਜਿਹੜੀ ਪ੍ਰੈਕਟਿਸ ਹੈ ਜਿਹੜੀ ਕਰਵਾਈ ਜਾਵੇ। ਤੁਹਾਨੂੰ ਪਤਾ ਹੀ ਹੈ ਪ੍ਰੀਤਮ ਫਿੱਟ ਆਰਮੀ ਅਕੈਡਮੀ ਦਾ ਪੰਜਾਬ ਪੁਲਿਸ ਭਰਤੀ ਦੇ ਵਿੱਚ ਹਰ ਸਾਲ ਕਿੰਨਾ ਵੱਡਾ ਯੋਗਦਾਨ ਰਹਿੰਦਾ ਹੈ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦਾ ਜਿਹੜਾ ਪਿਛਲੀ ਵਾਰ ਟਰਾਇਲ ਹੋਏ ਨੇ, ਉਹਦੇ ਵਿੱਚੋਂ ਗਰਲਸ ਫਿਜ਼ੀਕਲ ਦੇ ਵਿੱਚੋਂ ਬਹੁਤ ਜ਼ਿਆਦਾ ਵੀਕ ਸੀਗੀਆਂ ਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਕਾਫੀ ਬੱਚਿਆਂ ਨੂੰ। ਗੱਲ ਇਹ ਸੀ ਕਿ ਉਹਨਾਂ ਨੇ ਪੂਰਾ ਜ਼ੋਰ ਪੇਪਰ 'ਤੇ ਲਗਾ ਦਿੱਤੀ, ਬਾਅਦ ਦੇ ਵਿੱਚ ਫਿਰ ਜਦੋਂ ਟਰਾਇਲ ਆਏ ਤਾਂ ਫਿਰ ਟਰਾਇਲ ਦੇ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਿਲ ਆਈ ਕਿਉਂਕਿ ਫਿਜ਼ੀਕਲ ਦੇ ਨਾਲ ਉਹਨਾਂ ਟੱਚ ਹੈ ਨਹੀਂ ਸੀਗਾ। ਤਾਂ ਇੱਥੇ ਆਪਾਂ ਦੋਨੋਂ ਚੀਜ਼ਾਂ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ, ਸਟੱਡੀ ਦੇ ਨਾਲ ਨਾਲ ਗਰਾਊਂਡ ਵੀ, ਠੀਕ ਹੈ, ਤਾਂ ਕਿ ਤੁਸੀਂ ਹੁਣੇ ਤੋਂ, ਕਿਉਂਕਿ ਜਦੋਂ ਪਤਾ ਹੀ ਆਪਾਂ ਨੂੰ ਕਿ ਹਾਂ ਫਿਜ਼ੀਕਲ ਕੰਪਲਸਰੀ ਹੈਗਾ ਹੀ ਹੈਗਾ ਜੀ, ਜਦੋਂ ਤੁਸੀਂ ਪੇਪਰ ਪਾਸ ਕਰ ਲਿਆ ਤਾਂ ਫਿਜ਼ੀਕਲ ਹੋਣਾ ਹੀ ਹੋਣਾ। ਤਾਂ ਹੁਣੇ ਤੋਂ ਤੁਸੀਂ ਆਪਣੀ ਜਿਹੜੀ ਪ੍ਰੈਕਟਿਸ ਸਟਾਰਟ ਰੱਖੋ, ਕਿਉਂਕਿ ਇੱਕ ਬੇਸਿਕ ਤੋਂ ਬੱਚੇ ਨੂੰ ਸਟਾਰਟ ਕਰਨਾ ਹੋਵੇ ਤਾਂ ਤੁਸੀਂ ਇਹ ਨਾ ਸਮਝੋ ਕਿ ਅਸੀਂ 10-15 ਦਿਨ ਦੇ ਵਿੱਚ ਆ ਜਿਹੜੀ ਤਿਆਰੀ ਆ ਫਿਜ਼ੀਕਲ ਟੈਸਟ ਦੀ ਹੋਰ ਸਭ ਚੀਜ਼ਾਂ ਦੀ ਕਰ ਲਾਂਗੇ, ਠੀਕ ਹੈ। ਤਾਂ ਹੁਣੇ ਤੋਂ ਤੁਸੀਂ ਆਪਣਾ ਜ਼ੋਰ ਮਾਰੋ, ਗਰਾਊਂਡਾਂ ਦੇ ਵਿੱਚ ਜਾ ਕੇ ਮਿਹਨਤਾਂ ਕਰੋ, ਨਾਲ ਦੀ ਨਾਲ ਆਪਣੀ ਪੜ੍ਹਾਈ ਵੀ ਜਾਰੀ ਰੱਖੋ। ਤੇ ਆਪਣੀ ਅਕੈਡਮੀ ਦੇ ਵਿੱਚ ਆ ਬੈਚ ਜਿਹੜੇ ਸਟਾਰਟ ਹੋ ਚੁੱਕੇ ਆ, ਸਪੈਸ਼ਲੀ ਗਰਲਸ ਬੈਚ ਹੈ ਜੀ, ਰਹਿਣ ਸਹਿਣ ਖਾਣ ਪੀਣ ਦਾ ਸਾਰਾ ਕੁਝ ਪ੍ਰਬੰਧ ਹੈਗਾ, ਫ੍ਰੀ ਵਾਈਫਾਈ, ਠੀਕ ਹੈ। ਤੇ ਤੁਸੀਂ ਨੀਚੇ ਤੇ ਨੰਬਰ ਤੇ ਕਾਲ ਕੰਟੈਕਟ ਕਰ ਸਕਦੇ ਹੋ ਮੈਨੂੰ।